Hello everyone, welcome back. ਅਸਲਾਮ ਵਾਲੇਕਮ ਤੇ ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਜੀ? ਉਮੀਦ ਕਰਦੇ ਹਾਂ ਵਧੀਆ ਹੋਵੋਗੇ। ਰੱਬ ਸੋਹਣਾ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਤੇ ਹੁਣ ਦੇਖੋ, ਜਦੋਂ ਨਿਹੰਗ ਸਿੰਘ ਬਾਹਰ ਆਏ ਨੇ, ਆਵਾਮ ਜਨਤਾ ਬਾਹਰ ਆਈ ਹੈ ਤੇ ਜਿਹੜੇ ਪ੍ਰਵਾਸੀ ਨੇ ਉਹ ਹੁਣ Punjab ਛੱਡ ਕੇ ਜਾਣਾ ਸ਼ੁਰੂ ਹੋ ਗਏ ਨੇ।
ਅੱਛਾ।
ਠੀਕ ਹੈ। ਅੱਛਾ, ਵਿੱਚੋਂ ਕਈ ਪ੍ਰਵਾਸੀਆਂ ਨੇ ਇਹ ਵੀ ਬਿਆਨ ਦਿੱਤਾ ਹੈ, ਉਹਨੇ ਕਿਹਾ ਯਾਰ ਅਸੀਂ ਇਹ ਚੀਜ਼ ਮੰਨਦੇ ਹਾਂ ਕਿ ਇਹ ਗਲਤ ਹੋਇਆ ਹੈ, ਠੀਕ ਹੈ, ਇਹ ਨਹੀਂ ਸੀ ਹੋਣਾ ਚਾਹੀਦਾ, ਠੀਕ ਹੈ, ਪਰ ਕਹਿੰਦੇ ਨੇ ਕਿ ਇੱਕ ਦੀ ਸਜ਼ਾ ਸਾਰਿਆਂ ਨੂੰ ਕਿਉਂ ਦੇ ਰਹੇ ਹੋ?
ਇਹ ਗੱਲ ਅਸੀਂ ਉਸ ਦਿਨ ਵੀ ਕੀਤੀ ਸੀ। ਅਸੀਂ ਕਿਹਾ ਸੀ ਕਿ ਹਰ ਕੌਮ ਦੇ ਵਿੱਚ ਚੰਗੇ ਲੋਕ ਵੀ ਨੇ ਤੇ ਬੁਰੇ ਲੋਕ ਵੀ ਨੇ।
ਹਾਂ। ਹਾਂ।
ਆ ਪੰਜ ਉਂਗਲੀਆਂ ਜਿਹੜੀਆਂ ਨੇ ਬਰਾਬਰ ਨਹੀਂ ਨੇ।
ਬਿਲਕੁਲ।
ਅਗਰ ਜਿਨ੍ਹਾਂ ਦੀ ਜ਼ਿਹਨੀਅਤ ਗੰਦੀ ਹੈ, ਉਹਨਾਂ ਦੀ ਗੰਦੀ ਹੀ ਰਹਿਣੀ ਹੈ।
ਬਿਲਕੁਲ।
ਤੇ ਜਿਹੜੇ ਚੰਗੇ ਨੇ, ਉਹਨਾਂ ਨੇ ਚੰਗੇ ਹੀ ਰਹਿਣਾ ਵਾ।
ਚੰਗੇ ਹੀ ਰਹਿਣਾ ਹੈ। ਤੇ ਬਹੁਤ ਸਾਰੇ ਲੋਕ ਨੇ ਹੁਣ ਜਿਹੜੇ ਪ੍ਰਵਾਸੀ ਲੋਕ ਨੇ, ਠੀਕ ਹੈ, ਜਿਹੜੇ ਉਧਰ ਯੂਪੀ ਵਾਲੇ ਪਾਸੋਂ ਇੱਧਰ ਨੂੰ ਸ਼ਿਫਟ ਹੋਏ ਸੀਗੇ, ਬਟ ਹੁਣ ਅਹ, ਕਸਰਤ ਤਾਦਾਦ ਦੇ ਨਾਲ ਕਿ ਬਹੁਤ ਜ਼ਿਆਦਾ ਜਿਹੜੇ ਨਾ ਹੁਣ ਵਾਪਸ ਜਾਣਾ ਸ਼ੁਰੂ ਹੋ ਰਹੇ ਨੇ। ਕਈ ਲੋਕ ਡਰ ਦੀ ਵਜ੍ਹਾ ਤੋਂ ਜਾ ਰਹੇ ਨੇ, ਕਈ ਲੋਕ ਆਪਣੀ ਹਰਕਤ ਦੀ ਵਜ੍ਹਾ ਤੋਂ ਜਾ ਰਹੇ ਨੇ ਕਿ ਜਿਹੜੇ ਵੀ ਉਹ ਮਤਲਬ ਕਿ ਅਹ, ਸੋਚ ਵਿਚਾਰ ਜਿਹੜੀ ਉਹਨਾਂ ਦੀ ਗੰਦੀ ਹੈਗੀ ਹੈ, ਕਿਉਂਕਿ ਅਸੀਂ ਇਹ ਬਹੁਤ ਗੰਦਾ, ਜਿਹੜੇ ਗੰਦੇ ਨੇ ਉਹਨੂੰ ਗੰਦਿਆਂ ਕਹਾਂਗੇ, ਜਿਹੜੇ ਨਹੀਂ ਗੰਦੇ ਉਹਨਾਂ ਨੂੰ ਨਹੀਂ ਕਹਾਂਗੇ, ਠੀਕ ਹੈ। ਬਟ ਗੱਲ ਇਹ ਵੇ ਕਿ ਵੇਖੋ, ਇੱਕ ਤਲਾਬ, ਇੱਕ ਮੱਛੀ ਗੰਦੀ ਹੋਵੇ ਨਾ, ਪੂਰਾ ਤਲਾਬ ਗੰਦਾ ਕਰ ਕਰ ਦਿੰਦੀ ਹੈ, ਠੀਕ ਹੈ। ਗੱਲ ਕਰਨ ਦਾ ਮਕਸਦ ਹੈ, ਇਹ ਹਰਕਤ ਤੁਸੀਂ ਨਾ ਕਰਦੇ ਤੇ ਪਹਿਲੇ ਤੁਹਾਨੂੰ ਕਿਸੇ ਨੇ ਠਾਇਆ ਤੇ ਨਹੀਂ ਇੱਥੋਂ। ਪਹਿਲੇ ਵੀ ਤਾਂ ਤੁਸੀਂ ਸਾਲੋ ਸਾਲ ਬਹਿ ਕੇ ਇੱਥੇ ਖਾਂਦੇ ਹੀ ਪਏ ਸੀ ਨਾ, ਠੀਕ ਹੈ। ਪਰ ਗੱਲ ਇਹ ਵੇ ਕਿ ਹੁਣ ਅਗਲੇ ਕਹਿੰਦੇ ਨੇ ਕਿ ਭਾਈਜਾਨ Punjab ਸਾਫ਼ ਕਰਨਾ ਹੈ, ਠੀਕ ਹੈ, ਤੇ ਹੁਣ Punjab ਸਾਫ਼ ਕਰਕੇ ਰਹਿਣਗੇ, ਠੀਕ ਹੈ। ਹੁਣ ਤੁਹਾਨੂੰ ਵੀਡੀਓ ਵਿਖਾਉਂਦੇ ਆ ਕਿ ਕਿੰਨੀ ਵੇਖੋ ਅਹ, ਰੇਲਵੇ ਸਟੇਸ਼ਨਾਂ ਦੇ ਉੱਤੇ ਵੀ ਰਸ਼ ਪਿਆ ਹੈ, ਠੀਕ ਹੈ।
ਰਸ਼ ਪੈ ਗਿਆ।
ਅਗਲੇ ਨੇ ਟਿੰਡ ਬੋਰੀ ਚੁਕਾਤੀ, ਅਗਲੇ ਨੇ ਕਿਹਾ ਚੱਕੋ ਤੇ ਨਿਕਲੋ।
ਅੱਛਾ ਜੀ।
ਠੀਕ ਹੈ, ਚਲੋ ਪਹਿਲੇ ਆਪਾਂ ਵੀਡੀਓ ਵੇਖ ਲਈਏ, ਫਿਰ ਇੱਥੇ ਗੱਲਬਾਤ ਕਰਦੇ ਹਾਂ।
जाना ही पड़ेगा, डर तो डर ही होता है।
तो अब क्या करोगे फिर गांव जाके वापस? प्रवासी ने जो इतना अ, दर्दनाक काम किया, एक बच्चे को अगवा करके उसको मौत के घाट उतार दिया, उसको कैसे देखते हो?
वो तो देखो सर, देखो वो तो गलत किया है। मान लो एक बंदा गलत है, सारे लोग गलत थोड़ी होंगे। सबकी एक दिमाग की बुद्धि थोड़ी होती है। सारे लोग एक दिमाग हो जाएंगे तो इंसानियत क्या बचेगी? सारे इंसानियत भी जरूरी होता है। अब एक गलत है तो सारे थोड़ी गलत हैं।
अब Punjab में आओगे दोबारा?
देखो शांत मामला हो जाएगा तो आएंगे, नहीं होगा तो नहीं आएंगे। गांव में अपना कोई काम करेंगे छोटा मोटा।
इस तरह होना नहीं चाहिए, ये बिल्कुल गलत है, क्योंकि कोई आदमी अपना रोटी रोजी कमाने यहाँ आ रहा है।
उसको तो बुरा सज़ा मिलना चाहिए। जैसे आदमी करेगा वैसे ही पाएगा। उसको तो बुरा से बुरा सज़ा होना चाहिए।
यहाँ वापस नहीं आएंगे क्योंकि यहाँ तो अभी माहौल गर्म है Punjab का।
ਹੁਸ਼ਿਆਰਪੁਰ ਵਿੱਚ ਇੱਕ ਪ੍ਰਵਾਸੀ ਦੇ ਵੱਲੋਂ ਪੰਜ ਸਾਲਾ ਬੱਚੇ ਹਰਵੀਰ ਨੂੰ ਅਗਵਾ ਕਰਕੇ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ, ਜਿਸ ਤੋਂ ਬਾਅਦ ਪ੍ਰਵਾਸੀਆਂ ਨੂੰ Punjab ਤੋਂ ਬਾਹਰ ਕੱਢਣ ਦੇ ਮਤੇ ਜਿਹੜੇ ਆ ਲਗਾਤਾਰ ਪਾਏ ਜਾ ਰਹੇ ਆ। Punjab ਦੇ ਵਿੱਚ ਕਈ ਥਾਵਾਂ ਤੇ ਦੇਖਣ ਨੂੰ ਮਿਲਿਆ ਕਿ ਹੁਣ ਪ੍ਰਵਾਸੀ ਜਿਹੜੇ ਨੇ Punjab ਛੱਡ ਕੇ ਆਪਣੇ ਪਿੰਡਾਂ ਵੱਲ ਨੂੰ ਭੱਜਦੇ ਜਾ ਰਹੇ ਨੇ। ਤਾਂ ਲੁਧਿਆਣਾ ਦੇ Railway Station ਤੇ ਅਸੀਂ ਮੌਜੂਦ ਹਾਂ, ਜਿੱਥੇ ਤੁਸੀਂ ਤਸਵੀਰ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਇਹ ਹਜੇ Railway Station ਦਾ ਐਂਟਰੀ ਗੇਟ ਹੈ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਪ੍ਰਵਾਸੀ ਵੀਰ ਜਿਹੜੇ ਨੇ ਉਹ ਇੱਥੇ ਪਹੁੰਚੇ ਹੋਏ ਨੇ ਆਪਣੇ ਆਪਣੇ ਪਿੰਡਾਂ ਨੂੰ ਵਾਪਸੀ ਪਰਤਣ ਦੇ ਲਈ। ਕਿਉਂ ਇਹਨਾਂ ਨੂੰ ਮਜਬੂਰ ਹੋਣਾ ਪੈ ਰਿਹਾ, ਗੱਲਬਾਤ ਕਰਦੇ ਹਾਂ ਕਿ ਆਖਰ ਕਾਰਨ ਕੀ ਹੈ, ਕਿ ਇਹ ਸੱਚੀ ਉਸ ਡਰ ਕਰਕੇ Punjab ਛੱਡ ਰਹੇ ਨੇ। भैया, क्या नाम है आपका?
बलबीर सिंह,
कहाँ के रहने वाले हो?
बरेली, यूपी।
कितने समय से लुधियाना में रह रहे हो?
सात साल हो गए।
सात साल हो गए। तो अब गांव क्यों जा रहे हो?
हाँ जी। अब कोई बंदा एक गलत कर रहा है, सारे लोग गलत थोड़ी हैं, डर से जा रहे हैं ऐसे और फिर क्या करेंगे?
डर से जा रहे हो?
सारे एक बंदा गलत होता, सारे थोड़ी गलत होते।
हम्म
काम भी कर रहे हैं, अच्छा खासा कर रहे थे, डर तो डर ही है, फिर सारे लोग जा रहे हैं।
हम्म तो फिर यहाँ पे जो जहाँ पे आप काम कर रहे थे जिनके पास, तो उन्होंने आपको रोका नहीं कि यहाँ मत जाओ?
और नहीं रोका है उनने, पर जाना ही पड़ेगा, डर तो डर ही होता है।
तो अब क्या करोगे फिर गांव जाके वापस?
अपना काम करेंगे जाके, और क्या।
तो कैसे देखते हो एक प्रवासी ने जो इतना दर्दनाक काम किया, एक बच्चे को अगवा करके उसको मौत के घाट उतार दिया, उसको कैसे देखते हो?
वो तो देखो सर, देखो वो तो गलत किया है, मान लो एक बंदा गलत है, सारे लोग गलत थोड़ी होंगे। अब काम यहाँ पर एक नहीं, सारे लोग काम कर रहे हैं, तो उसी चक्कर में है, तो क्या कह सकते हैं, जाना ही पड़ेगा पिंड।
बात ये भी हो रही है ना, काफ़ी लोग ऐसे हैं जो आते हैं वहाँ से, गांव से आते हैं, यहाँ पर कुछ ना कुछ गलत करते हैं और फिर निकल जाते हैं।
बिल्कुल।
तो पंजाबियों का ये कहना है कि इन लोगों की तरफ से तो Punjab का माहौल ख़राब किया जा रहा है, कब तक बर्दाश्त करें?
अब ऐसे हम क्या, सारे लोग गलत थोड़ी हो सकते हैं, एक ही गलत होगा ना, जिसने गलत किया उसको सजा दो, और जो निर्दोष है उनको क्यों सजा दो? सबकी एक दिमाग की बुद्धि थोड़ी होती है, सारे लोग एक दिमाग हो जाएंगे तो इंसानियत क्या बचेगी? सारे इंसानियत भी जरूरी होता है। अब एक गलत है तो सारे थोड़ी गलत हैं, ये बात।
तो आपको क्या लगता है, जैसे Punjab में से प्रवासियों को बाहर निकालने की बातचीत चल रही है, तो इसमें क्या होना चाहिए? आप लोगों की वेरिफिकेशन होनी चाहिए। आपको पहले ऐसे कभी ऐसा देखने को मिला है सात साल में?
मेरे को तो ऐसा कभी नहीं देखने को मिला,
पहली बार हो रहा है।
पहली बार हो रहा है।
अब Punjab में आओगे दोबारा?
देखो शांत मामला हो जाएगा तो आएंगे, नहीं होगा तो नहीं आएंगे। गांव में अपना कोई काम करेंगे छोटा मोटा खोल के।
आप भी इसी डर से गांव वापस जा रहे हो कि punjab में से प्रवासियों को बाहर निकालने की बातचीत चल रही है?
नहीं, इस तरह तो है ही, बट अभी हम जा नहीं रहे हैं, अभी एक आदमी को छोड़ने आए हैं। लेकिन इस तरह होना नहीं चाहिए, ये बिल्कुल गलत है, क्योंकि कोई आदमी अपना रोटी रोजी कमाने यहाँ आ रहा है और रोटी कमाने के लिए आ रहा है तो काम करके वो पैसा ले रहा है, है ना। और हर असामाजिक तत्व तो हर जगह होता है, तो ऐसा कोई दिक्कत नहीं है। यहाँ प्रशासन है, सब कुछ है। और जब तक मान लीजिए बाहरी लोग यहाँ नहीं आए तो यहाँ के किसान हो चाहे यहाँ का फैक्ट्री जो चलाते हैं उसको भी दिक्कत होगा। ऐसा नहीं है कि सिर्फ जो है कि यहाँ के लोग को, यहाँ जो आ रहा है मजदूर आ रहा है तो यहाँ के लोग को भी सुविधा है, है ना। तो सबका सम्मान होना चाहिए, हर हर सब इंसान है।
तो punjab में बहुत सारी जगह पर ऐसे देखने को मिल रहा है कि प्रवासी जो है अब punjab को छोड़कर अपने अपने गांव वापस जा रहे हैं। एक डर बन गया है कि यहाँ हमें यहाँ पे रहने को डर लग रहा है। अब आप कैसे देखते हैं?
उसका कारण ये है कि मान लीजिए कि उसका परिवार जो है वहाँ जो जो यहाँ काम कर रहा है और उसका परिवार जो है वहाँ से वो डरता है। कभी कभी सुनते हुए कि अभी जैसे आ, अभी महाराष्ट्र में घटना हुई है, आ, तमिलनाडु में घटना हुई है, तो लोग घटना से लोग डर जाता है, इसलिए अपने परिवार को बोलता है चलो मैं दो ही रोटी खाऊंगा, अपने घर पर ही रहता हूँ रहूँगा तो कम से कम जान का तो डर नहीं रहेगा। यही बात रहता है और क्या।
आपको नहीं लगता कि punjabi अपनी जगह सही है, जो ये कर रहे हैं सही है?
नहीं, punjabi भी अपनी जगह सही है, इसमें कोई दिक्कत नहीं है। और कुछ लोग ऐसे हैं जो ऐसे नहीं है, वो हर तबके में असामाजिक तत्व होते हैं, जिस वजह से जो है कि ये हालात है। और करता एक है और भरना सबको पड़ता है।
तो प्रवासी फिर अपना विश्वास कैसे बनाएंगे पंजाबियों के ऊपर?
विश्वास से बनाना है कि भाई हम कभी भी जो जो हम अपना काम करना है अपने काम से मतलब रखे, दूसरा चीज़ से मतलब ना रखे तो कोई दिक्कत नहीं है। वो भी punjabi लोग भी चाहते हैं कि भैया जो तुम काम करने आओ ये काम करो और कोई प्रॉब्लम नहीं है।
ਸੋ ਬਿਲਕੁਲ ਹੋਰ ਲੋਕਾਂ ਨਾਲ ਵੀ ਗੱਲਬਾਤ ਕਰਦੇ ਆ ਤਾਂ ਬੜੀ ਵਧੀਆ ਗੱਲ ਕਹੀ ਗਈ ਹੈ। भैया, क्या नाम है आपका?
मेरा नाम गजेंद्र कुमार,
अ, कहाँ के रहने वाले हो?
हम बिहार का।
लुधियाना में कितने समय से रह रहे हो?
चौदह साल हो गया। हाँ जी।
चौदह साल हो गए। तो अब गांव क्यों जा रहे हो आप? मैं देख रहा हूँ काफी सब इकट्ठे हो,
हाँ, सारे तेरह चौदह बंदा है, सारे इकट्ठे हैगा, सारा बंदा अपना इकट्ठे हैगा।
एक ही जगह पे रहते थे,
हाँ जी, हाँ जी, सारा बंदा इकट्ठे हैगा।
तो अ, गांव क्यों जा रहे हो?
गाँव जा रहे हैं, यहाँ पर परेशानी हो रहा है, मान के चलो बहुत बात है, इसीलिए इसी कारण जा रहे हैं, और क्या करेंगे। मान के चलो यहाँ पर हमको मुआवजा नहीं मिल रहे हैं, यहाँ पर उतना तनख्वाह नहीं मिल रही है, तो क्या करेंगे, बिहार जा रहे हैं, इसी कारण जा रहे हैं, और तो कोई बात है नहीं, तो इसीलिए लेकर के हम हम लोग घर जा रहे हैं।
जो होशियारपुर में एक प्रवासी ने छोटे बच्चे के साथ किया, उसको आप कैसे देखते हो? कै- कैस, अ, कैसी सजा मिलनी चाहिए?
उसको तो बुरा सज़ा मिलना चाहिए। मान के चलो जो जैसे आदमी करेगा वैसे ही पाएगा, उसको तो बुरा से बुरा सज़ा होना चाहिए। हम लोग देखो यहाँ पर punjab में रहते हैं, उसी तरीका से उसको मिलना चाहिए सज़ा, और तो बाकी कोई बात नहीं है।
तो सभी इकट्ठे रहते थे, इकट्ठे काम करते थे?
सारे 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 बंदे चौदह बंदा है, ये चौदह बंदा एक ही साथ रहते हैं हम लोग।
मैं तो हमको तो जरूरी पड़ गया घर के लिए, इसीलिए घर जा रहे हैं हम।
नहीं, जो परेशानी है यार, मुझसे
वैसे भी परेशानी भी थोड़ा बहुत गए बढ़ गए हैं। अभी बारिश के लेके भी थोड़ा काम हम लोगों का मजबूरी वैसे हो गया, राशन पानी का कमी हो गया, बाढ़ पीड़ित उठने के बाद वैसे भी मजबूरी हो गया।
बाहर भी बाहर भी आ गया था, बाहर भी आ गया था।
एक बंदा गलत किए तो हम लोग सब लोग गलत नहीं हो जाएंगे। हाँ, इसी लेके हम लोग जा रहे हैं, छोड़ के जा रहे हैं।
ये नहीं, देखो उस उस तरीका से अगर बंदा अगर चाहेगा, मान के चलो, तो उस तरीका से मतलब मानेगा तो फिर आ सकते हैं।
वापस नहीं आओगे फिर लुधियाना?
अगर आदमी नहीं मानेगा तो फिर काहे के लिए आएंगे।
ਲੋ ਜੀ, ਵੀਡੀਓ ਦੇ ਵਿੱਚ ਤੁਸੀਂ ਵੇਖਿਆ ਹੈ ਕਿ ਲੁਧਿਆਣਾ Railway Station ਦੇ ਉੱਤੇ ਬਹੁਤ ਸਾਰੀ ਤ- ਮਤਲਬ ਭਈਆਂ ਦੀ ਤਾਦਾਦ, ਠੀਕ ਹੈ, ਜਿਹੜੇ ਪ੍ਰਵਾਸੀ ਨੇ ਜਿਹੜੇ ਜਾ ਰਹੇ ਨੇ, ਔਰ ਕੋਈ ਡਰ ਦੀ ਵਜ੍ਹਾ ਤੋਂ ਜਾ ਰਿਹਾ ਹੈ ਤੇ ਮੋਸਟਲੀ ਵਜ੍ਹਾ ਹੀ ਇਹੀ ਹੈ ਕਿਉਂ Punjab ਦੇ ਵਿੱਚ ਇਹ ਮੁੱਦਾ ਗਰਮ ਹੋਇਆ ਪਿਆ ਹੈ।
ਉਹ ਕਹਿੰਦੇ ਨੇ ਜਦੋਂ ਸਾਨੂੰ ਕੋਈ ਹਾਂ,
ਠੀਕ ਹੈ,
ਨਹੀਂ, ਇਹ ਮੇਨ ਮਸਲਾ ਹੋਇਆ ਕੀ ਪਿਆ, ਮੈਨੂੰ ਇਹਦਾ ਪਤਾ ਨਹੀਂ ਕਿਉਂ ਮੈਂ ਤਾਂ ਗਿਆ ਹੋਇਆ ਸੀ।
ਸਨੀ ਵੀਰਾ ਨਹੀਂ ਸੀ ਹੈਗਾ ਔਰ ਠੀਕ ਹੈ, ਉਹ ਮਤਲਬ ਕਿ ਇੱਕ ਪ੍ਰਵਾਸੀ ਨੇ ਨਾ ਆਪਣਾ ਇੱਕ ਪੰਜ ਸਾਲ ਦੇ ਬੱਚੇ ਨੂੰ ਆਪਣਾ ਅਗਵਾ ਕਰਕੇ ਤੇ ਕਤਲ ਕਰ ਕਰ ਦਿੱਤਾ ਹੈ।
ਛੋਟੇ ਬੱਚੇ ਨੂੰ।
ਛੋਟੇ ਬੱਚੇ ਨੂੰ, ਬੜਾ ਮਾਸੂਮ ਬੱਚਾ, ਖੁਦਾ ਦੀ ਕਸਮ ਹੈ, ਵੇ- ਵੇਖ ਕੇ ਨਾ ਬੜਾ ਸੋਹਣਾ ਜਿਹਾ ਬੱਚਾ ਸੀਗਾ।
ਹੂੰ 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 ਹੂੰ
ਪਰ ਹੁਣ ਹੁਣ ਇਸ ਗੱਲੋਂ ਕਰਕੇ ਉਹਨਾਂ ਨੇ ਕਿਹਾ ਜੀ ਕਿ Punjab ਦੇ ਵਿੱਚ ਜਿਹੜਾ ਨਾ ਪ੍ਰਵਾਸੀ ਨਹੀਂ ਰਹਿ ਸਕਦੇ। ਕਿਉਂ? ਪ੍ਰਵਾਸੀਆਂ ਨੂੰ ਬੇਸਿਕਲੀ ਪੰਜਾਬੀਆਂ ਨੇ ਜਗ੍ਹਾ ਦਿੱਤੀ ਕਿ ਤੁਸੀਂ ਆ ਕੇ ਇੱਥੇ ਕੰਮ ਵੀ ਕਰੋ, ਠੀਕ ਹੈ, ਤੇ ਆ ਕੇ ਸਾਡੀਆਂ ਫਸਲਾਂ ਫੁਸਲਾਂ ਦੇ ਉੱਤੇ ਵੀ, ਜਿਵੇਂ ਆਪਾਂ ਚੋਣੀਆਂ ਵਾਲੇ ਨਹੀਂ ਹੁੰਦੇ ਨੇ, ਚੋਣੀਆਂ ਵਾਲੇ ਕਰਕੇ।
ਆਹੋ,
ਬਟ ਹੁਣ ਦੇਖੋ ਜੀ, ਜਦੋਂ ਭਈਏ ਜਿਹੜੇ ਨੇ ਬੇਸਿਕਲੀ ਇਹ ਜਦੋਂ ਸਾਡਾ Punjab ਸੇਫ ਨਹੀਂ ਹੈ, ਜਦੋਂ ਸਾਡਾ ਆਪਣਾ ਘਰ ਹੀ ਸੇਫ ਨਹੀਂ ਹੈ, ਠੀਕ ਹੈ, ਇਹਨਾਂ ਲੋਕਾਂ ਦੇ ਕਰਕੇ, ਠੀਕ ਹੈ, ਤੇ ਫਿਰ ਜ਼ਾਹਰੀ ਗੱਲ ਫਿਰ ਇਹਨਾਂ ਦਾ ਜਾਣਾ ਤੇ ਬਣਦਾ ਹੈ, ਠੀਕ ਹੈ।
ਭਈਏ ਰੱਖੇ ਹੁੰਦੇ ਨੇ। ਹੂੰ ਹਾਂ।
ਕਿਉਂ ਹੁਣ ਮੈਦਾਨ 'ਚ ਬਹੁਤ ਸਾਰੇ ਲੋਕ ਆ ਗਏ ਨੇ, ਉਹਨਾਂ ਨੇ ਕਹਿਤਾ ਕਿ ਅਸੀਂ ਹੁਣ Punjab ਨੂੰ ਸਾਹਮਣੇ।
ਪਰ ਉਹ ਮੇਨ ਇਹ ਵੀ ਤਾਂ ਕਹਿ ਰਹੇ ਨਾ, ਇੱਕ ਬੰਦੇ ਦੀ ਸ- ਅਹ ਦੀ ਸਜ਼ਾ ਸਾਰਿਆਂ ਨੂੰ ਕਿਉਂ ਦਿੱਤੀ ਜਾ ਰਹੀ ਹੈ?
ਵੇਖੋ ਜੀ, ਮੇਰੀ ਗੱਲ ਸੁਣੋ, ਜਦੋਂ ਕਹਿੰਦੇ ਨੇ ਸੁੱਕੀਆਂ ਬਲਦੀਆਂ ਨੇ ਤੇ ਫਿਰ ਨਾਲ ਗਿੱਲੀਆਂ ਵੀ ਬਲਦੀਆਂ ਨੇ।
ਉਹ ਨਾਲ ਦੇ ਦੀ ਵੀ ਤਾਂ ਗੱਲ ਸੀ ਨਾ, ਜਦੋਂ ਹੁਣ ਗਲਤੀ ਇੱਕ ਨੇ ਕਰ ਲਈ ਹੈ ਤੇ ਭੁਗਤਣੀ ਤੇ ਸਾਰਿਆਂ ਨੂੰ ਪੈਣੀ ਹੈ।
ਹਾਂ,
ਉਹਨੇ ਕਿਹਾ ਕਿ ਸਿਰਫ ਪ੍ਰਵਾਸੀਆਂ 'ਚ ਨਹੀਂ, ਹਰ ਕੌਮ ਦੇ ਵਿੱਚ ਇਹ ਗਲਤ ਤੇ ਚੰਗੇ ਲੋਕ ਹੁੰਦੇ ਨੇ, ਲੇਕਿਨ ਹੁਣ ਉਹਨੇ ਗਲਤੀ ਕੀਤੀ, ਉਹਦੀ ਸਜ਼ਾ ਸਾਨੂੰ ਭੁਗਤਣੀ ਪੈ ਰਹੀ ਹੈ ਸਾਨੂੰ, ਕਿਉਂਕਿ ਹਰ ਤਰਫ ਹੁਣ ਮੁੱਦਾ ਗਰਮ ਹੋਇਆ ਹੋਇਆ, ਹਰ ਬੰਦਾ ਕਹਿੰਦਾ ਪ੍ਰਵਾਸੀਆਂ ਨੂੰ ਇੱਥੇ ਰਹਿਣ ਦੀ
ਭੁਗਤਣੀ ਪੈਣੀ ਹੈ। ਹਾਂ ਬਿਲਕੁਲ। ਦੇਖੋ ਜੀ, ਹੁਣ
ਨਹੀਂ ਤੇ ਉਹ
ਇਜਾਜ਼ਤ ਨਹੀਂ।
ਇਹ ਬੇਸਿਕਲੀ ਨਾ ਮੈਂ ਦੱਸਣਾ, ਹੁਣ ਇਹ ਜਿਹੜੇ ਜਾਂਦੇ ਪਏ ਨੇ ਨਾ, ਇਹਨਾਂ ਦੀ ਮਜਬੂਰੀ ਬਣ ਗਈ ਹੈ। ਕਿਉਂ? ਇਹਨਾਂ ਨੂੰ ਪਤਾ Punjab ਦੇ ਵਿੱਚ ਇਹ ਮੁੱਦਾ ਬਹੁਤ ਜ਼ਿਆਦਾ ਹਾਈਲਾਈਟ ਹੋ ਗਿਆ, ਬਹੁਤ ਜ਼ਿਆਦਾ ਗਰਮ ਹੋ ਗਿਆ, ਤੇ ਕੱਲ ਨੂੰ ਅਗਰ ਕੋਈ punjabi ਮਤਲਬ ਕਿ ਐਕਸ਼ਨ ਲੈਂਦਾ, ਜਿਵੇਂ ਹੁਣ ਨਿਹੰਗ ਸਿੰਘ ਨਿਕਲੇ ਹੋਏ ਨੇ ਬਾਹਰ, ਠੀਕ ਹੈ, ਅਗਰ ਠੀਕ ਹੈ ਜੀ ਨਿਹੰਗ ਸਿੰਘ ਨਿਕਲੇ ਨੇ ਬਾਹਰ, ਤੇ ਜੇ ਅਗਰ ਉਹਨਾਂ ਨੇ ਸਾਡੇ ਤੇ ਮਤਲਬ ਕਿ ਸਾਨੂੰ ਉਹਨਾਂ ਨੇ ਨਿਸ਼ਾਨਾ ਬਣਾ ਲਿਆ ਤੇ ਫਿਰ ਸਾਨੂੰ ਜਾਨ ਛੁਡਾਉਣੀ ਔਖੀ ਹੋ ਜਾਏਗੀ, ਠੀਕ ਹੈ।
ਹੂੰ ਅੱਛਾ। ਹੂੰ ਹੂੰ
ਤੇ ਇਸ ਗੱਲੋਂ ਕਰਕੇ ਕਿਉਂ ਹੁਣ ਵੇਖੋ, ਕੀਤੀ ਇੱਕ ਨੇ, ਭਰਨੀ ਸਾਰਿਆਂ ਨੇ ਵੇ,
ਤੇ ਅੱਛਾ, ਹੂੰ ਸਾਰਿਆਂ ਨੂੰ ਪੈ ਰਹੀ ਹੈ।
ਸਾਰਿਆਂ ਨੂੰ ਪੈਣੀ,
ਠੀਕ ਹੈ, ਭਰਨੀ ਸਾਰਿਆਂ ਨੇ ਵੇ। ਕਿਉਂ? ਇਹ ਕੋਈ ਛੋਟਾ ਮੁੱਦਾ ਨਹੀਂ ਹੈ, ਠੀਕ ਹੈ।
ਬਿਲਕੁਲ।
ਇਹ ਮਤਲਬ ਕਿ ਅੱਜ ਅਗਰ ਕੁਛ ਨਾ ਕਿਹਾ ਜਾਏਗਾ, ਦੇਖੋ ਆਪਾਂ ਪ੍ਰਵਾਸੀਆਂ ਦਾ ਵੀ ਸਮਝ ਲਓ ਕਿ ਸਾਰਿਆਂ ਦੀ ਗੱਲਬਾਤ ਸੁਣੀ ਹੈ, ਠੀਕ ਹੈ, ਸਾਰਿਆਂ ਨੇ ਇਹੀ ਕਿਹਾ, ਉਹਨੇ ਕਿਹਾ ਨਹੀਂ ਗਲਤ ਕੀਤਾ ਹੈ, ਠੀਕ ਹੈ, ਨਹੀਂ ਸੀ ਹੋਣਾ ਚਾਹੀਦਾ, ਇਹਨੂੰ ਇਹ ਆਪਣਾ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ।
ਪਰ ਉਹਨਾਂ ਨੇ ਇਹ ਕਿਹਾ ਕਿ ਅਗਰ ਇੱਕ ਇਨਸਾਨ ਦੀ ਸੋਚ ਗਲਤ ਹੋ ਗਈ ਹੈ ਤੇ ਇਹਦਾ ਮਤਲਬ ਫਿਰ ਤੇ ਇਨਸਾਨੀਅਤ ਖਤਮ ਹੋ ਜਾਏਗੀ।
ਖਤਮ ਹੋ ਜਾਏਗੀ।
ਬਿਲਕੁਲ ਜ਼ਾਹਰੀ ਗੱਲ ਹੈ
ਅਗਰ ਸਭ ਇਨਸਾਨਾਂ ਦੀ ਸੋਚ ਇੱਕੋ ਜਿਹੀ ਇੱਕ ਇਨਸਾਨ ਵਰਗੀ ਹੋ ਗਈ ਤੇ ਫਿਰ ਤੇ ਇਨਸਾਨੀਅਤ ਖਤਮ ਹੈ।
ਉਹ ਗੱਲ ਤਾਂ ਉਹਨਾਂ ਦੀ ਵੀ ਸਹੀ ਹੈ,
ਯਾਰ,
ਤੇ
ਖਤਮ ਹੋ ਜਾਏਗੀ।
ਇਹ
ਇਹਦੇ ਵਿੱਚ ਵੀ ਉਹ
ਨਹੀਂ ਤੇ ਉਹ ਫੜਿਆ ਨਹੀਂ ਗਿਆ ਜੇ?
ਫੜਿਆ ਗਿਆ ਹੈ, ਠੀਕ ਹੈ,
ਫੜਿਆ ਗਿਆ।
ਹਾਂ, ਤੇ ਉਹ ਮੇਨ ਮੇਨ ਵਜ੍ਹਾ ਕੀ ਸੀ ਉਹ ਬੱਚੇ ਨੂੰ ਮਾਰਨ ਦੀ?
ਫੜਿਆ ਗਿਆ, ਪਰ ਗੱਲ ਕਰਨ ਦਾ ਨਾ ਠੀਕ ਹੈ, ਬਸ ਇਹ ਯਾਰ ਕਹਿਣ ਦਾ ਮਤਲਬ ਹੈ ਕੋਈ ਵਜ੍ਹਾ ਕੋਈ ਨਹੀਂ ਹੈ, ਠੀਕ ਹੈ, ਠੀਕ ਹੈ।
ਸ਼ਰਾਬੀ ਸੀ, ਵੈਲੀ ਐਬੀ ਸੀ, ਉਹਨੇ ਫੜ ਕੇ ਬੱਚੇ ਨੂੰ ਫੜ ਕੇ ਮਾਰ।
ਅੱਛਾ, ਹੁਣ ਦੇਖੋ ਗੱਲ ਇਹ ਵੇ ਕਿ ਇੱਥੇ ਇਹ ਚਾਹੀਦਾ ਇਹ ਵੇ, ਗੌਰਮੈਂਟ ਨੂੰ ਇਹ ਚਾਹੀਦਾ ਕਿ ਇਹੋ ਜਿਹਾ ਬੰਦਾ ਜਿਹੜਾ ਫੜੇ, ਇਹੋ ਜਿਹਾ ਬੰਦਾ ਹੱਥੇ ਲੱਗੇ, ਨਾਲ ਹੀ ਉਹਨੂੰ ਸਮਝ ਲਓ ਕਿ ਚੌਰਾਹੇ ਤੇ ਲਟਕਾ ਦੇਣਾ ਉਹਨੂੰ, ਉਹਦਾ ਇਬਰਤ ਦਾ ਨਿਸ਼ਾਨ ਉਹਨੂੰ ਬਣਾ ਦੇਣਾ ਕਿ ਉਹਦੇ ਨਾਲ ਵੇਖ ਕੇ ਦੂਸਰੇ ਲੋਕ ਨੇ ਨਾ ਉਹ ਵੀ ਉਹ ਡਰ ਜਾਣ, ਠੀਕ ਹੈ।
ਹੂੰ
ਦੇਖੋ ਆਲਰੇਡੀ ਹੀ ਉਹਦਾ ਰਿਕਾਰਡ ਗੰਦਾ ਸੀ, ਆਲਰੇਡੀ ਹੀ ਉਹ ਕ੍ਰਿਮੀਨਲ ਸੀਗਾ, ਪਹਿਲੇ ਵੀ ਉਹ ਸੱਤ ਸਾਲ ਜਿਹੜਾ ਨਾ ਰੇਪ ਦੇ ਕੇਸ ਦੇ ਵਿੱਚ ਅੰਦਰ ਰਹਿ ਕੇ ਆਇਆ। ਹੁਣ ਵੀ ਉਹਨੂੰ ਪੁਲਿਸ ਨੇ ਫੜ ਤੇ ਲਿਆ ਹੈ, ਠੀਕ ਹੈ, ਪਰ ਗੱਲ ਕਰਨ ਦਾ ਮਕਸਦ ਉਹਨੂੰ ਸਜ਼ਾ ਸੁਣਾ ਦੇਣਗੇ, ਪੰਜ ਸਾਲ ਹੋਏਗੀ, ਛੇ ਸਾਲ, ਸੱਤ ਸਾਲ, ਅੱਠ ਸਾਲ, ਦਸ ਸਾਲ ਸਜ਼ਾ, ਠੀਕ ਹੈ।
ਕਿਵੇਂ ਸੁਣਾ ਦੇਣਗੇ ਛੇ ਸੱਤ ਸਾਲ, ਜਦੋਂ ਇੱਕ ਬੱਚੇ ਨੂੰ ਉਹਨੇ ਕਤਲ ਕਰ ਦਿੱਤਾ ਤੇ ਕਤਲ ਦੀ ਸਜ਼ਾ ਤੇ ਕਤਲ ਹੀ ਹੋਣੀ ਚਾਹੀਦੀ ਹੈ।
ਠੀਕ ਹੈ, ਗੱਲ ਕਰਨ ਦਾ ਮਕਸਦ ਕਤਲ ਹੋਣੀ ਚਾਹੀਦੀ ਹੈ, ਫਿਰ ਜ਼ਾਹਰੀ ਗੱਲ, ਫਿਰ ਰੇਪ ਵੀ ਛੋਟਾ ਚੀਜ਼ ਨਹੀਂ ਹੈ ਨਾ, ਫਿਰ ਰੇਪ ਚ ਸੱਤ ਸਾਲ ਬਾਅਦ ਉਹ ਬਾਹਰ ਆ ਗਿਆ,
ਹੂੰ
ਉਹੀ ਤੇ ਕਿਹਾ ਕਿ ਸਾਡੀਆਂ ਆਪਣੇ ਸਾਰੇ ਲਾਅ ਹੀ ਬਹੁਤ ਕਮਜ਼ੋਰ ਨੇ।
ਠੀਕ ਹੈ। ਹੁਣ ਨਿਹੰਗ ਸਿੰਘਾਂ ਦੀ ਆਪਾਂ ਗੱਲ ਸੁਣੀ ਸੀ, ਉਹਨਾਂ ਨੇ ਕੀ ਕਿਹਾ ਸੀ? ਉਹਨਾਂ ਨੇ ਕਿਹਾ ਸੀ ਹੋਰ ਪੰਜ ਸਾਲ ਅੰਦਰ ਰਹੇਗਾ ਤਾਂ ਬਾਹਰ ਕੱਢ ਦੇਣਗੇ, ਠੀਕ ਹੈ। ਗੱਲ ਕਰਨ ਦਾ ਮਕਸਦ ਕਿ ਗੌਰਮੈਂਟ ਨੂੰ ਚਾਹੀਦਾ ਹੈ ਕਿ ਐਸਾ ਇੱਕ ਲਾਅ ਤਿਆਰ ਕਰਨ, ਠੀਕ ਹੈ, ਰੇਪ, ਠੀਕ ਹੈ, ਚੋਰੀ ਡਕੈਤੀ, ਠੀਕ ਹੈ, ਕਤਲ, ਠੀਕ ਹੈ, ਇਹੋ ਜਿਹੀ ਚੀਜ਼ਾਂ ਦਾ ਮਤਲਬ ਕਿ ਨਾ ਤੇ ਸਾਰੀ ਜ਼ਿੰਦਗੀ ਇਹ ਬਾਹਰ ਆ ਸਕਣ, ਠੀਕ ਹੈ, ਜਾਂ ਇਹਨੂੰ ਵਿਦ ਇਨ ਵਨ ਵੀਕ ਦੇ ਵਿੱਚ ਵਿੱਚ ਹੀ ਇਹਨਾਂ ਦੇ ਖਿਲਾਫ ਫੈਸਲਾ ਸੁਣਾ ਕੇ ਇਹਨਾਂ ਨੂੰ ਟੰਗ ਦਿੱਤਾ ਜਾਵੇ,
ਲੋਕਾਂ ਨੇ ਤੇ ਵੈਸੇ ਬਹੁਤ ਲੋਕਾਂ ਨੇ ਇਹੀ ਕਿਹਾ ਵਾ ਕਿ ਇੱਥੇ ਸਊਦੀ ਨਿਜ਼ਾਮ ਵਾਲਾ ਹਕੂਮਤ ਹੋਈ ਹੈ, ਉਹ ਹੋ ਜਾਏਗਾ ਤੇ ਸਾਰੇ ਸਿੱਧੇ ਹੋ ਜਾਣਗੇ।
ਠੀਕ ਹੈ। ਬਿਲਕੁਲ ਸਊਦੀ ਨਿਜ਼ਾਮ ਹੈ ਨਾ, ਪਤਾ ਹੈ ਨਾ,
ਤੇ ਆਹ ਹੁਣ ਮੈਨੂੰ ਲੱਗਾ ਨਿਹੰਗ ਸਿੰਘਾਂ ਨੇ ਸਊਦੀ ਹੀ ਨਿਜ਼ਾਮ ਕਰਨਾ ਹੈ।
ਬਿਲਕੁਲ।
ਉਹਨਾਂ ਨੇ ਕੀ ਕਿਹਾ ਸੀ?
ਔਰ
ਉਹਨਾਂ ਨੇ ਕਿਹਾ ਸੀ ਇੱਕ ਦੋਵਾਂ ਨੂੰ ਟੰਗਾਂਗੇ, ਹੁਣ ਅਸੀਂ ਪ੍ਰਸ਼ਾਸਨ ਨੂੰ ਬੰਦੇ ਨਹੀਂ ਦੇਣੇ, ਅਸੀਂ ਇਹ ਵੇ ਕਿ ਸਾਡੇ ਜ਼ਿੰਮੇ ਆ ਜਾਏਗਾ ਨਾ, ਸਾਰੇ ਦੋ ਚਾਰ ਬੰਦੇ ਰਹਿ ਲੈਣਗੇ ਅੰਦਰ,
ਹਾਂ ਨਹੀਂ ਦੇ। ਦੇਖੋ ਜੀ, ਸਾਊਦੀ ਦੇ ਵਿੱਚ ਨਾ, ਸਾਊਦੀ ਅਰਬ ਦੇ ਵਿੱਚ ਨਾ ਪਤਾ ਹੈ ਨਾ ਕਿ ਮੈਂ ਆਹ ਮਾਈਕ ਚੋਰੀ ਕੀਤਾ ਹੈ, ਠੀਕ ਹੈ, ਪੁਲਿਸ ਨੇ ਫੜ ਲਿਆ, ਉਹਨਾਂ ਨੇ ਕਹਿਣਾ ਤੂੰ ਇਹਨਾਂ ਹੱਥਾਂ ਨਾਲ ਚੋਰੀ ਕੀਤੀ, ਹੱਥ ਵੱਢ ਦਿਓ, ਫਿਰ ਉਹ ਹੱਥ ਸਰੇਆਮ ਵੱਢੇ ਜਾਣੇ ਨੇ,
ਬੜੀ
ਤੇ ਫਿਰ ਲੋਕਾਂ 'ਚ ਡਰ ਹੈ
ਹੂੰ
ਠੀਕ ਹੈ। ਹਰ ਹਰ
ਕਿ ਚੋਰੀ ਨਹੀਂ ਕਰਨੀ।
ਹਾਂ, ਤੇ ਉੱਥੇ ਆ ਰੇਪ ਵਗੈਰਾ।
ਜੁਮੇ, ਹਰ ਜੁਮੇ ਦੇ ਜੁਮੇ ਜਿਹੜਾ ਨਾ ਉੱਥੇ ਸਮਝ ਲਓ ਸਜ਼ਾ ਦਿੱਤੀ ਜਾਂਦੀ ਹੈ, ਠੀਕ ਹੈ, ਸਜ਼ਾ ਦਿੱਤੀ ਜਾਂਦੀ ਹੈ।
ਹਾਂ,
ਫਿਰ ਸਜ਼ਾ ਵੀ ਇਹ ਨਹੀਂ ਕਿ ਹਿਡਨ ਸਜ਼ਾ ਦਿੱਤੀ ਜਾਵੇ, ਮਤਲਬ ਕਿ ਕਿਤੇ ਚਾਰ ਦੀਵਾਰੀ ਦੇ ਅੰਦਰ ਨਹੀਂ, ਆਵਾਮ ਦੇ ਸਾਹਮਣੇ ਦੇਣੀ ਹੈ ਤਾਂ ਕਿ ਹਾਂ ਕੰਨ ਖੜੇ ਹੋ ਜਾਂਦੇ ਨੇ।
ਉਹ ਤੇ ਸਾਰੇ ਬਰਾਬਰ ਹੁੰਦੇ ਨੇ, ਚਾਹੇ ਕੋਈ ਅਮੀਰ ਦਾ ਬੱਚਾ ਤੇ ਚਾਹੇ ਕੋਈ ਗਰੀਬ ਦਾ ਵਾ।
ਬਿਲਕੁਲ। ਬਾਕੀ ਇਹ ਵੇ ਕਿ ਚਲੋ ਇਹ ਵੀ ਆਪਣਾ ਬਿਹਤਰ ਹੋ ਰਿਹਾ ਕਿ ਇਹ ਆਪ ਹੀ ਜਾਣਾ ਸ਼ੁਰੂ ਹੋ ਗਏ ਨੇ, ਠੀਕ ਹੈ, ਤੇ ਕੋਈ ਅਸੀਂ ਕਦੇ ਦੁਆ ਕਰਦੇ ਹਾਂ ਕਿ ਕੋਈ ਵੀ ਮਾਮਲਾ ਬਹੁਤਾ ਖਰਾਬ ਨਾ ਹੋਵੇ, ਠੀਕ ਹੈ, ਇਹ ਵੀ ਆਰਾਮ ਸਕੂਨ ਨਾਲ ਚੱਲ ਜਾਣ, Punjab ਵੀ ਸੇਫ ਰਵੇ, ਤਾਂ ਕਿ ਨੈਕਸਟ ਟਾਈਮ Punjab ਦੇ ਵਿੱਚ ਇਹੋ ਜਿਹੀ ਕੋਈ ਹਰਕਤ ਨਾ ਹੋਵੇ।
ਬਿਲਕੁਲ ਨਾ ਹੋ ਸਕੇ।